ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਅੱਜ ਆਪਾਂ salwar ਦੇ ਸਹੀ ਢੰਗ ਨਾਲ ਵਲ ਪਾਉਣਾ ਸਿੱਖਾਂਗੇ ਜੀ। ਜਿਹੜੀਆਂ ਸਲਵਾਰਾਂ ਦੀਆਂ ਮੂਹਰੀਆਂ ਘੁੰਮਣ ਲੱਗ ਜਾਂਦੀਆਂ ਨੇ, ਕਿਉਂ ਘੁੰਮਦੀਆਂ ਨੇ, ਵਲ ਅੱਗੇ ਪਿੱਛੇ ਹੋ ਜਾਂਦੇ ਆਪਣੇ, ਇਸ ਕਰਕੇ ਘੁੰਮਣ ਲੱਗ ਜਾਂਦੀਆਂ ਜੀ। ਸਹੀ ਢੰਗ ਨਾਲ ਕਿਵੇਂ ਵਲ ਪਾਉਣੇ ਆ ਉਹ ਦੱਸਾਂਗੇ ਸਾਰਾ ਕੁਛ ਜੀ, ਠੀਕ ਹੈ ਜੀ। ਤੇ ਨਾਲ ਦੱਸਾਂਗੇ ਸਲਵਾਰ ਦੀ ਮੂਰੀ ਦੀ ਬੁਕਰਮ ਕਿਵੇਂ ਲਾਉਣੀ ਆ। ਸਭ ਤੋਂ ਪਹਿਲਾਂ ਜਿਹੜੇ ਪਿਛਲੇ ਦੋ ਵਲ ਦੱਬ ਲੈਣੇ ਸਲਵਾਰ ਦੇ। ਇਹ salwar 2.25 ਮੀਟਰ ਦੀ ਸਲਵਾਰ ਹੈ ਜੀ। 2.25 ਮੀਟਰ ਥੋੜਾ ਕੱਪੜਾ ਵੱਧ ਸੀਗਾ, 2.5 ਮੀਟਰ ਤੋਂ ਘੱਟ ਕੱਪੜਾ ਸੀਗਾ। ਇਹ 'ਚ ਮਿਆਨੀ ਪਾਉਣੀ ਪਈ ਸਾਨੂੰ, ਠੀਕ ਹੈ, ਕੱਪੜੇ ਦੇ ਅਕੋਰਡਿੰਗ। ਸੋ ਘੱਟ ਘੇਰੇ ਵਾਲੀ ਸਲਵਾਰ ਹੈ ਜੀ, ਕਹਿਣ ਦਾ ਭਾਵ। ਤੇ ਪਿੱਛੇ ਆਪਾਂ ਦੋ ਵਲ ਦੱਬ ਲੈਣੇ ਪਿਛਲੇ, ਆਪਾਂ 1-1 ਇੰਚ ਦੇ ਵਲ ਦੱਬ ਲੈਣੇ ਪਿਛਲੇ। ਇਹ ਵਲ ਦੱਬਣਾ ਜ਼ਰੂਰੀ ਹੈ ਨਾ, ਤੇ ਫਿਰ ਆਸਣ ਨੂੰ ਖਿੱਚਣੀ ਪੈਂਦੀ ਹੈਗੀ, ਠੀਕ ਹੈ। ਦੋ ਵਲ ਦੱਬ ਲਏ ਜੀ ਆਪਾਂ ਨੇ। ਜਿਹੜਾ ਵਲਾਂ ਦਾ ਮੂੰਹ ਹੈ ਜੀ, ਇਹ ਸਿਲਾਈ ਵੱਲ ਹੋਣਾ ਚਾਹੀਦਾ ਹੈ ਜੀ। ਠੀਕ ਹੈ, ਜਿਹੜੀ ਆਸਣ ਸਿਲਾਈ ਲਾਈ ਸੀ ਆਪਾਂ ਨੇ, ਉਹਦੇ ਵੱਲ ਦੋਨੇ ਵਲਾਂ ਦਾ ਮੂੰਹ ਹੋਣਾ ਚਾਹੀਦਾ ਜੀ, ਠੀਕ ਹੈ ਜੀ। ਅੱਗੇ ਕਰਨਾ ਕੀ ਹੈ ਤੁਹਾਨੂੰ ਦਿਖਾ ਦੇਣੀ। ਬੈਲਟ ਜਿਹੜੀ ਹੈਗੀ ਆ, ਇਹ ਆਪਣੀ 24 ਇੰਚ ਬੈਲਟ ਤਿਆਰ ਹੈ ਜੀ ਸਾਰੀ। ਉਹ ਨਾਪ ਕੇ ਦਿਖਾ ਦੇਣੀ ਹੈ ਜੀ। 24 ਇੰਚ ਬੈਲਟ ਤਿਆਰ ਹੈ ਜੀ ਆਪਣੀ। ਇਹ ਅਕੋਰਡਿੰਗ ਹੀ ਆਪਾਂ ਰੱਖਾਂਗੇ ਕੱਪੜਾ। ਆਪਣੀ ਸਲਵਾਰ ਦੀ ਬੈਲਟ 24 ਇੰਚ ਤਿਆਰ ਸੀ। ਆਪਾਂ ਨੇ ਕਰਨਾ ਕੀ ਹੈ, ਜਿਹੜੀ 24 ਇੰਚ ਤਿਆਰ ਬੈਲਟ ਉਹ 'ਚੋਂ 7 ਇੰਚ ਘਟਾ ਲੈਣੇ ਆਪਣੇ, ਠੀਕ ਹੈ। 7 ਇੰਚ ਘਟਾ ਕੇ ਆਪਣੇ ਕੋਲ 17 ਇੰਚ ਕੱਪੜਾ ਬਚ ਗਿਆ ਪਿੱਛੇ। 17 ਜਿਹੜਾ ਕੱਪੜਾ ਬਚਿਆ ਸੀ, ਆਪਾਂ ਜਿਹੜੇ ਦੋ ਵਲ ਪਿਛਲੇ ਦੱਬੇ ਸੀ ਉਹਦੇ ਤੋਂ 17 ਇੰਚ ਨਾਪ ਕੇ ਇੱਥੇ ਟੱਕ ਲਾ ਲੈਣਾ ਜੀ ਆਪਾਂ ਨੇ, ਠੀਕ ਹੈ ਜੀ। ਜਿਹੜੀ ਬੈਲਟ ਆਪਣੀ ਤਿਆਰ ਹੈ 24 ਇੰਚ, ਉਹ 'ਚੋਂ 7 ਇੰਚ ਘਟਾ ਲੈਣੇ ਜੀ। ਵਲਾਂ ਜਿਹੜੇ ਵਲ ਪਾਉਣੇ ਆਪਾਂ ਨੇ, ਵਿੱਚੋਂ ਪਿੱਛੇ ਬਚ ਕੇ 17 ਇੰਚ ਕੱਪੜਾ ਬਚ ਗਿਆ ਜੀ। 17 ਇੰਚ ਤੇ ਆਪਣੇ ਇੱਥੇ ਨਾਪ ਲਾ ਲੈਣਾ ਆਪਣੇ, ਇਹ ਪਿਛਲੇ ਦੋ ਵਲ ਦੱਬੇ ਸੀਗੇ, ਨਾਪ ਲੈ ਕੇ ਟੱਕ ਲਾ ਰਹੇ 17 ਇੰਚ। ਜਿਹੜਾ ਕੱਪੜਾ ਅੱਗੇ ਬਚ ਗਿਆ ਜੀ, ਇਹ ਸਾਰੇ ਵਲ ਪਾਵਾਂਗੇ, 7 ਇੰਚ ਨੂੰ ਵਲ ਪਾਵਾਂਗੇ ਜੀ ਆਪਾਂ। ਜਿਹੜਾ 7 ਇੰਚ ਘਟਾਇਆ ਸੀ ਬੈਲਟ ਚੋਂ, ਉਹ ਜਿਹੜੇ ਵੀ ਇੰਨੇ ਵਲ ਹੈਗੇ 7 ਇੰਚ ਨੂੰ ਪਾਵਾਂਗੇ ਜੀ ਆਪਾਂ ਸਾਰੇ ਵਲ, ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਪੱਲਿਆਂ ਦੇ ਵਲ ਪਾਵਾਂਗੇ ਜੀ। ਜਿਹੜਾ ਪੱਲੇ ਦਾ ਵਲ ਹੁੰਦਾ ਹੈ ਜੀ, ਇੱਕ ਕਰੀਜ ਵਾਲਾ ਵਲ ਕਹਿੰਦੇ ਜਿਹਨੂੰ, ਪੱਲੇ ਦਾ ਸੈਂਟਰ ਕਰਕੇ ਇੱਕ ਟੱਕ ਲਾ ਲੈਣਾ ਜੀ ਆਪਾਂ ਨੇ, ਠੀਕ ਹੈ। ਟੱਕ ਲਾ ਕੇ ਇਹ ਸਿੱਧੇ ਪਾਸੇ ਦੇ ਵਲ ਪਾਉਣਾ ਜੀ ਆਪਾਂ ਨੇ, 4 ਇੰਚ ਦਾ, ਮਤਲਬ ਪਲੇਟ ਪਾਉਣੀ ਹੈ, ਕਹਿਣ ਦਾ ਭਾਵ। ਠੀਕ ਹੈ, 4 ਇੰਚ ਦੀ ਪਲੇਟ ਪਾ ਲੈਣੀ ਆਪਾਂ ਨੇ ਪੱਲੇ ਦੇ, ਸਿੱਧੇ ਪਾਸੇ ਵੱਲ ਪਾਉਣੀ ਹੈ ਪਲੇਟ, ਤਾਂ ਕਿ ਆਪਾਂ ਜਿਹੜੀ ਕਰੀਜ ਵਾਲਾ ਵਲ ਇਹ ਦਿਖੇ ਆਪਾਂ ਨੂੰ, ਠੀਕ ਹੈ। ਜਦੋਂ ਆਪਾਂ ਪ੍ਰੈਸ ਕਰਦੇ ਸਲਵਾਰ ਨੂੰ, ਸਿੱਧੀ ਸਿਲਾਈ ਆ ਸਕੇ। ਐਦਾਂ ਹੀ ਦੂਜੇ ਪਾਸੇ ਪਾ ਲਾਂਗੇ। ਆਪਾਂ ਨੇ ਕਰੀਜ ਦੇ ਪਲੇਟਾਂ ਪਾ ਲਈਆਂ ਜੀ। ਹੁਣ ਆਪਾਂ ਵਲ ਪਾਉਣਾ ਸ਼ੁਰੂ ਕਰਾਂਗੇ ਜੀ, ਠੀਕ ਹੈ।
ਥੋੜਾ ਧਿਆਨ ਨਾਲ ਦੇਖਿਓ ਜੀ। ਚਾਲ ਆਪਾਂ ਨੇ ਬੜੀ ਕਰ ਲਈ ਸੀ, ਕਈ ਵਾਰੀ ਵਾਲ ਆਪਾਂ ਉਧੇੜਨੇ ਪੈ ਜਾਂਦੇ ਆ। ਇਹ ਆਪਾਂ ਹਿਸਾਬ ਨਾਲ ਹੀ ਵਾਲ ਦੱਬਾਂਗੇ, ਕਿਉਂਕਿ ਕੱਪੜਾ ਘੱਟ ਹੈ ਜੀ ਆਪਣੇ ਕੋਲ। ਪੈਰ ਪੈਰ ਦਾ ਨਾ ਫਰਕ ਰੱਖ ਲਿਆ ਕਰੋ, ਜਿਹੜੇ ਆਪਾਂ ਸਿਲਾਈ ਲੱਗੀ ਹੋਈ ਆਸਣ ਦੀ, ਵਾਲ ਉੱਪਰ ਨਹੀਂ ਚੜਾਉਣੇ ਹੈਗੇ ਸਿਲਾਈ ਦੇ, ਠੀਕ ਹੈ ਜੀ। ਆ ਦੇਖੋ, ਜਿਹੜੀ ਆਪਣੇ ਹੁਣ ਦੇਖੋ ਇੱਥੇ ਮਿਆਨੀ ਪਾਈ ਸੀ, ਇਹ ਮਿਆਨੀ ਵਾਲੀ ਜਿਹੜੀ ਆਪਣੀ ਸਿਲਾਈ ਸੀ ਨਾ, ਇਹ ਆ ਗਈ। ਥੋੜੀ ਜਿਹੀ ਤਾਂ ਅੱਗੇ ਚੱਕ ਲਓ ਜਾਂ ਪਿੱਛੇ ਚੱਕ ਲਓ, ਮਤਲਬ ਵਲਾਂ ਦੇ ਵਿੱਚ ਲੁਕੋ ਦਿਓ ਸਿਲਾਈ ਨੂੰ, ਇਹਨੂੰ ਪਤਾ ਨਾ ਲੱਗੇ ਆਪਾਂ ਨੇ ਵੀ ਉੱਪਰ ਤੇ ਮਿਆਨੀ ਪਾਈ ਹੋਈ ਹੈ ਜੀ। ਤੇ ਦੂਜੀ ਗੱਲ, ਜਿਹੜੇ ਆਪਾਂ ਕਈ ਵਾਰ ਇਹਨੂੰ ਵਾਲ ਖਿੰਡਣ ਲੱਗ ਜਾਂਦੇ ਸਲਵਾਰਾਂ ਦੇ, ਜੇ ਆਪਾਂ ਸਲਵਾਰਾਂ ਪਾਉਂਦੇ ਆ, ਵਾਲ ਸਾਈਡ ਨੂੰ ਜਾਣ ਲੱਗ ਜਾਂਦੇ ਆ ਜੀ, ਠੀਕ ਹੈ ਜੀ। ਕਿਉਂ ਜਾਂਦੇ ਆ ਜੀ? ਜਿਹੜੇ ਆਪਣੇ ਆਹ ਹੇਠਲਾ ਵਲ ਦੱਬਿਆ ਹੁੰਦਾ ਨਾ, ਆਪਣਾ ਇਹ ਕੱਪੜਾ ਦੱਬਿਆ ਹੁੰਦਾ ਹੇਠਲਾ, ਇਹ ਸਿੱਧਾ ਨਹੀਂ ਦੱਬਿਆ ਹੁੰਦਾ ਆਪਾਂ ਨੇ, ਇਹ ਟੇਢਾ ਹੇਠਾਂ ਦੱਬਿਆ ਹੁੰਦਾ ਹੈ ਜੀ। ਐਸ ਕਰਕੇ ਵੀ ਨਾ ਵਾਲ ਥੋੜੇ ਖਿਲਰਨ ਲੱਗ ਜਾਂਦੇ, ਵਾਲ ਸਿੱਧੇ ਨਹੀਂ ਰਹਿੰਦੇ ਹੈਗੇ, ਠੀਕ ਹੈ। ਆਹ ਕੱਪੜਾ ਵੀ ਹੇਠਾਂ ਸਿੱਧਾ ਰੱਖਿਆ ਕਰੋ ਹਮੇਸ਼ਾ ਹੀ, ਜਿਹੜਾ ਵਲ ਦੱਬਿਆ ਹੁੰਦਾ ਹੇਠਲਾ ਕੱਪੜਾ ਪੁੱਠੇ ਪਾਸੇ ਵੱਲ ਦਾ, ਠੀਕ ਹੈ ਜੀ। ਇਸੇ ਤੇ ਆਪਾਂ ਵਲ ਪਾਈ ਜਾਣੇ ਜੀ। ਹੁਣ ਆਹ ਦੇਖੋ ਕਿੰਨੇ ਵਲ ਹੋ ਗਏ ਆਪਣੇ। ਆਸਣ ਦੀ ਸਿਲਾਈ ਤੋਂ ਲੈ ਕੇ ਵਲ ਨਾਪਦੇ ਆਪਾਂ, ਇਹ 5 ਇੰਚ ਨੂੰ ਵਲ ਹੋ ਗਏ ਜੀ ਆਪਣੇ। ਹੁਣ ਇੱਥੇ ਕਰਨਾ ਕੀ, ਜਿਹੜਾ ਮੇਨ ਕਾਰਨ ਹੈ ਜੀ ਆਪਣੀ ਸਲਵਾਰ ਘੁੰਮਦੀ ਕਿਉਂ, ਅਸਲ ਜਿਹੜੀ ਸਲਵਾਰ ਦੀ ਮੂਹਰੀ ਹੁੰਦੀ ਹੈ ਜੀ, ਠੀਕ ਹੈ ਜੀ। ਜਿਹੜਾ ਕਰੀਜ ਵਾਲਾ ਵਲ ਆ, ਇਹ 6 ਇੰਚ ਦੇ ਵਿੱਚ ਵਿੱਚ ਹੀ ਆਉਣਾ ਚਾਹੀਦਾ ਹੈ, 6 ਇੰਚ ਤੋਂ ਬਾਹਰ ਨਹੀਂ ਆਉਣਾ ਚਾਹੀਦਾ ਜੀ। ਜੇਕਰ ਹੁਣ ਮੇਰੇ ਜਿਹੜੇ ਵਾਲ ਆ, ਇਹ 5 ਇੰਚ ਹੋ ਗਏ ਮੇਰੇ ਵਾਲ, ਠੀਕ ਹੈ। ਇਹ ਜਿਹੜਾ ਵਲ ਆ, ਇਹ ਚੱਕਣਾ, ਕਰੀਜ ਵਾਲਾ ਵਲ ਆਪਾਂ ਚੱਕਣਾ, ਹੁਣ ਦੱਬਣਾ ਜੀ ਵਲ ਆਪਾਂ ਨੇ ਇਹ। ਮਤਲਬ ਜੇ ਆਪਣਾ ਇੱਕ ਇੱਥੇ ਆਪਣੇ ਵਲ ਪਾ ਲਏ ਆਪਾਂ ਨੇ, ਇੱਥੇ 6 ਆਉਂਦਾ ਹੈ ਜੀ, ਇਹ 6 ਦੇ ਵਿੱਚ ਵਿੱਚ ਹੀ ਵਲ ਦੱਬਣਾ ਹੈ, ਇਸ ਜਗ੍ਹਾ ਤੇ ਹੀ ਵਲ ਦੱਬਣਾ ਜੀ ਇਹ, ਠੀਕ ਹੈ। 6 ਤੋਂ ਬਾਹਰ ਵਾਲ ਨਹੀਂ ਕੱਢਣਾ ਹੈਗਾ ਕਰੀਜ ਵਾਲਾ ਵਲ। ਇਹ ਮੇਨ ਕਾਰਨ ਇਹੀ ਹੈ ਸਲਵਾਰ ਦਾ ਵੀ ਜਿਹੜੀ ਆਪਾਂ ਸਲਵਾਰਾਂ ਦੀ ਮੂਹਰੇ ਘੁੰਮਣ ਲੱਗ ਜਾਂਦੀ ਹੈ, ਇਹ ਕਰੀਜ ਵਾਲਾ ਵਲ ਖਿੰਡਣ ਲੱਗ ਜਾਂਦਾ ਜੀ ਆਪਣਾ, ਜਾਂ ਆਪਣਾ ਵਲ ਆਪਣਾ ਅੱਗੇ ਤੱਕ ਚਲੇ ਜਾਂਦਾ, 7 ਇੰਚ ਚਲੇ ਜਾਂਦਾ, 7.5 ਇੰਚ ਚਲੇ ਜਾਂਦਾ ਜੀ ਵਲ ਇਹ ਆਪਣਾ, ਠੀਕ ਹੈ ਜੀ। ਇਹ ਤਾਂ ਸਲਵਾਰਾਂ ਆਪਣੇ ਘੁੰਮਣ ਲੱਗ ਜਾਂਦੀਆਂ ਜੀ ਆਪਣੇ। ਤੇ ਮੇਨ ਕਾਰਨ ਹੈ ਜਿਹੜੇ ਆਪਣੇ ਆਹ ਵਲ ਪਾਏ ਹੇਠਾਂ, ਕੱਪੜਾ ਸਿੱਧਾ ਰੱਖੋ ਹਮੇਸ਼ਾ ਹੀ ਕੱਪੜਾ। ਜੇ ਟੇਢਾ ਵੀ ਹੁੰਦੇ ਕਿ ਟੇਢੇ ਵਾਲ ਪੈਂਦੇ ਕਈ ਵਾਰੀ, ਸਲਵਾਰਾਂ ਭਾਰੀ ਹੁੰਦੀਆਂ ਆਪਣੀਆਂ ਨਾ, ਵਾਲ ਲੋਟ ਨਹੀਂ ਆਉਂਦੇ ਹੈਗੇ, ਇਹ ਟੇਢੇ ਜਿਹੇ ਜਾਂਦੇ ਵਾਲ ਆਪਣੇ, ਪਰ ਸਿੱਧੇ ਰੱਖੋ ਵਾਲ ਇਹ ਹਮੇਸ਼ਾ ਹੀ, ਵੀ ਸਾਰੇ ਹੀ ਬਸ ਸਿਲਾਈ ਚ ਆ ਸਕਣ। ਉਧੇੜ ਕੇ ਦੁਬਾਰਾ ਪਾ ਲਓ ਜੀ, ਠੀਕ ਹੈ। ਤਾਂ ਮੇਨ ਗੱਲ, ਜਿਹੜਾ ਮੇਨ ਵਲ ਆ ਜੀ, ਇਹ ਕਰੀਜ ਵਾਲਾ ਵਲ, ਇਹ 6 ਇੰਚ ਦੇ ਅੰਡਰ ਅੰਡਰ ਹੀ ਪਾਉਣਾ, ਵਿੱਚ ਵਿੱਚ ਹੀ ਪਾਉਣਾ ਹੈ ਜੀ ਸਾਰਾ, ਠੀਕ ਹੈ। ਬਾਹਰ ਨਹੀਂ ਕੱਢਣਾ ਹੈਗਾ ਇਹਨੂੰ ਜ਼ਿਆਦਾ, ਐਸ ਕਰਕੇ ਸਲਵਾਰਾਂ ਘੁੰਮਦੀਆਂ ਨੇ। ਤੇ ਬਾਕੀ ਵਾਲ ਵੀ ਆਪਾਂ ਪਾ ਲੈਂਦੇ ਆ ਜੀ। ਆਪਾਂ ਨੇ ਇਹ ਦੇਖਣਾ ਵੀ ਹੁਣ ਟੱਕ ਕਿੱਥੇ ਤੱਕ ਰਹਿ ਗਏ, ਥੋੜਾ ਰਹਿ ਗਿਆ ਟੱਕ ਜੇ ਆਪਣਾ 10 ਕੁ ਇੰਚ ਤੱਕ, ਉਹਦੇ ਅਕੋਰਡਿੰਗ ਆਪਾਂ ਪਿਛਲੇ ਵਾਲ ਦੱਬਾਂਗੇ ਜੀ, ਠੀਕ ਹੈ ਜੀ।
ਆ ਦੇਖੋ ਜੀ, ਆਪਾਂ ਥੋੜੇ ਗਾਹਾਂ ਵਲ ਵੀ ਪਾ ਲਏ ਸੀ। ਇਹ 6.5 ਇੰਚ ਵਲ ਹੋਇਆ ਜੀ, ਇੱਕ ਲਾਸਟ ਵਾਲਾ ਰਹਿ ਗਿਆ ਜੀ ਆਪਣਾ, ਜਿਹੜਾ ਸੱਤਵਾਂ 7 ਇੰਚ ਦੇ ਵਲ ਪਾਉਣਾ ਜੀ। ਲਾਸਟ ਵਾਲਾ ਜਿਹੜਾ ਆਪਣੇ ਟੱਕ ਲਾਇਆ ਸੀ ਨਾ 17 ਇੰਚ ਪਰ, ਇਹੀ ਚੱਕ ਕੇ ਅੱਗੇ ਕਰਨਾ ਜੀ, ਆਪਾਂ ਦੱਬਣਾ ਹੈ ਜੀ ਵਲ। ਠੀਕ ਹੈ, ਇਹੀ ਵਲ ਚੱਕ ਕੇ ਦੱਬ ਦੇਣਾ। ਠੀਕ ਹੈ ਜੀ, ਹੁਣ ਆਪਾਂ ਨਾਪ ਕੇ ਦੇਖਦੇ ਹਾਂ ਵਲ ਕਿੰਨੇ ਤੱਕ ਆਏ ਆ ਆਪਣੇ। ਥੋੜ੍ਹੇ ਥੋੜ੍ਹੇ ਵਲ ਪਾ ਕੇ ਆਪਾਂ ਨਾਪ ਲਿਆ ਕਰੋ ਜੀ। ਆਹ ਦੇਖੋ, ਜਿਹੜਾ ਲਾਸਟ ਵਾਲਾ ਦੱਬਿਆ ਸੀ ਪੂਰੇ 7 ਇੰਚ ਨੂੰ ਆਇਆ ਵਲ ਇਹ। ਆਹ ਦੇਖੋ, ਠੀਕ ਹੈ, 7 ਸਿਲਾਈ ਤੋਂ ਲੈ ਕੇ ਵਲ ਤੱਕ ਲਾਸਟ 7 ਇੰਚ ਨੂੰ ਆਇਆ ਜੀ। ਠੀਕ ਹੈ, ਐਦਾਂ ਹੀ ਆਪਾਂ ਦੂਜੇ ਪਾਸੇ ਵਲ ਪਾ ਲਾਂਗੇ ਸਾਰੇ। ਇਸ ਤਰ੍ਹਾਂ ਆਪਾਂ ਦੂਜੇ ਪਾਸੇ ਵੀ ਵਲ ਪਾ ਲੈਣੇ ਸਾਰੇ। ਉਹੀ ਹਿਸਾਬ ਰੱਖਣਾ ਹੈ ਜੀ ਵੀ ਜਿਹੜਾ ਕਰੀਜ਼ ਵਾਲਾ ਵਲ ਆ ਉਹ 6 ਦੇ ਅੰਦਰ ਅੰਦਰ ਹੀ ਆਵੇ ਆਪਣਾ। ਠੀਕ ਹੈ ਜੀ, ਆਪਾਂ ਹੁਣ ਨਾਪ ਲੈਂਦੇ ਕਿੰਨਾ ਹੋ ਗਿਆ। 4.75 ਇੰਚ ਹੋ ਗਿਆ ਜੀ ਆਪਣੇ। ਇੱਕ ਛੋਟਾ ਜਿਹਾ ਵਲ ਇੱਥੇ ਦੱਬ ਲੈਂਦੇ ਆ। ਛੋਟਾ ਵਲ ਦੱਬ ਕੇ ਹੁਣ ਚੱਕਣਾ ਜੀ ਕਰੀਜ਼ ਵਾਲਾ ਵਲ ਆਪਣਾ। ਤੁਸੀਂ ਕਰੀਜ਼ ਦੇ ਵਾਲ ਦੇ ਅਕੋਰਡਿੰਗ ਜਾਂ ਵਲਾਂ ਦੇ ਅਕੋਰਡਿੰਗ ਥੋੜਾ ਘੱਟ ਵੱਧ ਕਰ ਸਕਦੇ ਹੋ, ਪਰ ਸੈੱਟ ਵਾਲ ਹੋਣੇ ਚਾਹੀਦੇ ਸਾਰੇ ਇੱਕ ਸਾਰ। ਆ ਦੇਖੋ, ਇਹ ਕਰੀਜ਼ ਵਾਲਾ ਵਲ ਆ, ਉਧਰ ਵੀ ਆਪਾਂ 5 ਇੰਚ ਪਾਇਆ ਤਾ ਤੇ ਇੱਧਰ ਵੀ ਆਪਾਂ 5 ਇੰਚ ਪਾਉਣ ਲੱਗੇ ਆ ਜੀ। ਆਹ ਦੇਖੋ, ਪੂਰਾ 5 ਇੰਚ ਨੂੰ ਆਇਆ ਵਲ ਜੀ ਆਪਣਾ। ਠੀਕ ਹੈ ਜੀ, ਮਤਲਬ 6 ਦੇ ਵਿੱਚ ਵਿੱਚ ਵਲ ਪਾਉਣਾ ਜੀ ਆਪਣਾ, 6 ਇੰਚ ਦੇ ਵਿੱਚ ਵਿੱਚ। ਬਾਕੀ ਵਲ ਵੀ ਪਾ ਲੈਣੇ ਆਪਾਂ ਸਾਰੇ। ਤੇ ਹੁਣ ਇੱਕ ਗੱਲ ਦੇਖੋ ਜੀ, ਇੱਕ ਮਾੜਾ ਸਿਲਾਈ ਉਰੇ ਆ ਗਈ, ਕਈ ਵਾਰ ਘੱਟ ਘੇਰੇ salwar ਬਣਾ ਰਹੇ ਹਾਂ, ਪਹਿਲਾਂ ਆਪਾਂ ਛੋਟਾ ਵਲ ਦੱਬ ਦੋ। ਜੇ ਆਪਾਂ ਨੂੰ ਲੱਗਦਾ ਵੀ ਜ਼ਿਆਦਾ ਕੱਪੜਾ ਇੱਥੇ ਸਪੇਸ ਬਚਦੀ ਆ, ਵੀ ਆਪਾਂ ਨੂੰ ਆਹੀ ਵਲ ਦੱਬਣਾ ਪੈਣਾ ਆਪਣਾ ਜਿਹੜਾ ਸਿਲਾਈ ਲੱਗੀ ਹੋਈ ਹੈ ਜੀ, ਥੋੜਾ ਘੱਟ ਵਲ ਦੱਬ ਕੇ ਫਿਰ ਸਿਲਾਈ ਚੱਕ ਲਓ ਜੀ। ਠੀਕ ਹੈ ਜੀ, ਐਦਾਂ ਕਰ ਲਓ ਜੀ। ਆ ਦੇਖੋ, ਆਹ ਵਲ ਦੱਬਣ ਲੱਗੀ ਹਾਂ ਜੀ ਮੈਂ ਇੱਕ। ਆਪਾਂ ਦੋਨੇ ਪਾਸੇ ਵਲ ਪਾ ਲਏ ਜੀ। ਤੁਹਾਨੂੰ ਨਾਪ ਕੇ ਦਿਖਾ ਦਿੰਦੀ ਹਾਂ ਮੈਂ। ਸਿਲਾਈ ਤੋਂ ਲੈ ਕੇ ਆ ਦੇਖੋ 7 ਇੰਚ ਤੱਕ ਇਹ ਵਲ ਪਏ ਆ ਜੀ ਆਪਣੇ। ਠੀਕ ਹੈ, ਲਾਸਟ ਵਾਲਾ ਦੱਬਿਆ 7 ਇੰਚ ਦਾ, ਤੇ 7 ਇੰਚ ਦਾ ਹੀ ਇੱਥੇ ਵਲ ਪਿਆ ਲਾਸਟ ਵਾਲਾ ਜੀ, ਅੱਜ ਸਿਲਾਈ ਤੱਕ। ਠੀਕ ਹੈ ਜੀ, ਆਹ ਦੇਖੋ ਸਿਲਾਈ ਤਾਂ 7 ਇੰਚ ਪਿਆ ਜੀ। ਜੇ ਮਾੜਾ ਮੋਟਾ ਕੋਈ ਘੱਟ ਵੱਧ ਹੋਵੇ, 7.5 ਇੱਧਰ ਹੋਵੇ, 7 ਇੰਚ ਇੱਧਰ, ਕੋਈ ਚੱਲ ਜਾਂਦਾ ਜੀ ਸਾਰਾ ਕੁਝ। ਦੂਜੇ ਤੋਂ ਥੋੜਾ ਵਲ ਦੱਬ ਦਿਓ ਜੀ ਥੋੜਾ ਪਾਸਾ, ਜੇ ਕੱਪੜਾ ਘੱਟ ਵੱਧ ਹੋ ਜਾਵੇ ਬੈਲਟ ਦਾ।
ਠੀਕ ਹੈ ਜੀ। ਤੇ ਪੁੱਠੇ ਪਾਸੋਂ ਦਿਖਾਉਣੀ ਹੈ ਜੀ ਮੈਂ, ਸਹੀ ਵਲ ਪਾਏ ਹੋਏ ਸਾਰੇ ਜੀ, ਠੀਕ ਹੈ। ਤੇ ਇੱਧਰ ਵੀ ਦੇਖੋ, ਠੀਕ ਹੈ। ਜੇ ਜ਼ਿਆਦਾ ਘੱਟ ਐਦਾਂ ਮੈਂ ਨਾਪ ਕੇ ਦੇਖ ਲਿਆ ਕਰੋ ਵੀ ਵਾਲ ਆਪਣੇ ਬਰਾਬਰ ਪਏ ਜੀ ਸਾਰੇ। ਐਦਾਂ ਦੋਨੇ ਵਾਰ ਬਣਾ ਕੇ ਦੇਖ ਲਓ, ਬਰਾਬਰ ਪਏ ਆ ਜੀ। ਆਪਾਂ ਇਹ ਬੈਲਟ ਜੜਾਂਗੇ, salwar ਸਿੱਧੀ ਤੇ ਬੈਲਟ ਪੁੱਠੀ ਕਰ ਲਈ ਜੀ, ਮਤਲਬ ਸਿੱਧਾ ਪਾਸਾ ਵਿੱਚ ਕਰ ਲਿਆ ਜੀ ਆਪਾਂ ਨੇ। ਸਿਲਾਈ ਨਾਲ ਸਿਲਾਈ ਮਿਲਾ ਦਿਆਂਗੇ ਜੀ, ਠੀਕ ਹੈ ਜੀ। ਤੇ ਆਪਾਂ ਹੁਣ ਸਿਲਾਈ ਲਾਵਾਂਗੇ। ਸਿਲਾਈ ਲਾਉਣੀ ਇਦਾਂ ਹੀ ਸਿਲਾਈ ਲਾਉਣੀ ਹੈ ਜੀ, ਜਿਹੜੇ ਆਪਾਂ ਸਿਲਾਈ ਨਾਲ ਵਾਲ ਪਾਏ ਸੀ ਨਾ, ਜਾਂ ਤਾਂ ਇਹਦੇ ਉੱਪਰ ਉੱਪਰ ਲਾਓ ਜਾਂ ਇਹਦੇ ਅੰਦਰ ਰੱਖ ਕੇ ਲਾਓ ਸਿਲਾਈ, ਤਾਂ ਕਿ ਸਿਲਾਈ ਬਾਹਰ ਨਾ ਦਿਖੇ ਜਮਾਂ ਵੀ, ਨਹੀਂ ਤਾਂ ਵਧੀਆ ਨਹੀਂ ਲੱਗਦੀ ਹੈਗੀ, ਢੇੜਨੀ ਪੈਂਦੀ ਹੈ ਜੀ। ਥੋੜੀ ਚਾਲ ਇੱਥੇ ਬਰੀਕ ਕਰ ਲਓ ਮਸ਼ੀਨ ਦੀ, ਠੀਕ ਹੈ ਜੀ, ਕਿਉਂਕਿ 5.5 ਇੰਚ ਸਾਡੀ ਤਿਆਰ ਬੈਲਟ ਸੀਗੀ। ਹੁਣ ਕਰਨਾ ਕੀ ਹੈ, ਦੋ ਵਾਲ ਰਹਿ ਗਏ ਨਾ, ਹੁਣ ਜਿਹੜਾ ਬੈਲਟ ਦਾ ਪਿਛਲਾ ਹਿੱਸਾ ਜੀ, ਉਹ ਆਪਾਂ ਇਹ ਪਿਛਲੇ ਵਾਲ salwar ਦੇ ਪਾਏ ਹੋਏ ਆ, ਉਹਦੇ ਨਾਪ ਲੈਂਦੇ ਆ ਜੀ। ਕੱਪੜਾ ਘੱਟ ਵੱਧ ਤਾਂ ਨਹੀਂ ਹੈਗਾ। ਆ ਦੋ ਵਾਲ ਛੱਡ ਕੇ ਹੀ ਆਪਾਂ ਨਾਪਣਾ ਹੈ। ਕਈ ਵਾਰ ਬਾਅਦ ਢੇੜਨਾ ਪੈਂਦਾ, ਕਈ ਵਾਰ ਪਾਉਣਾ ਪੈ ਜਾਂਦਾ ਵਾਲ। ਪਿਛਲੇ ਵਾਲਾਂ ਦੇ ਨਾਲ ਦੇਖੋ ਮੈਂ ਮਿਲਾ ਲਈ ਬੈਲਟ ਦੀ, ਤੇ ਹੁਣ ਆਪਾਂ ਨਾਪ ਕੇ ਦੇਖਦੇ ਹਾਂ ਜੀ। ਆ ਦੇਖੋ ਬਿਲਕੁਲ ਸੈੱਟ ਹੈ ਜੀ ਇਹ। ਜੇਕਰ ਮਾੜਾ ਮੋਟਾ ਝੋਲ ਹੋਵੇ ਇੱਥਾਂ, ਮੇਰੇ ਇਹ ਬੈਲਟ ਦੀ ਕੱਪੜਾ ਥੋੜਾ ਢਿੱਲਾ ਹੈ ਜੀ, salwar ਦਾ ਟਾਈਟ ਆ, ਥੋੜਾ ਖਿੱਚ ਕੇ ਸਿਲਾਈ ਲਾ ਦਿਓ ਜੀ, ਸੈੱਟ ਆ ਜਾਂਦੀ ਹੈ ਆਪਣੇ ਆਪੇ। ਆ ਦੇਖੋ ਥੋੜੀ ਖਿੱਚ ਕੇ ਸਿਲਾਈ ਲਾਤੀ ਜੀ, ਸੈੱਟ ਹੋ ਜਾਂਦਾ ਜੀ। ਮਤਲਬ ਆਹ ਕੱਪੜਾ ਛੱਡਣਾ ਹੈ, ਪਿੱਛੇ ਆਪਣੇ ਵਾਲ ਫੜਿਆ ਹੋਇਆ ਨਾ ਵਾਲ, ਆ ਪਿਛਲੇ ਵਾਲ ਤੇ ਆਪਾਂ ਲਾ ਲਈ ਸੀ ਸਿਲਾਈ ਤੱਕ, ਤੇ ਆਪਾਂ ਗਾਹਾਂ ਵਾਲੇ ਵਾਲ ਵੀ ਨਾਪ ਦੇਖ ਲੈਂਦੇ ਜੀ ਕਿੰਨੇ ਆ ਜੀ। ਆ ਦੇਖੋ ਵੀ ਪੂਰੀ ਬੈਲਟ ਆਪਣੀ ਇੱਧਰ। ਕਈ ਵਾਰੀ ਇੱਕ ਪਾਸੇ ਕੱਪੜਾ ਘੱਟ ਵੱਧ ਹੋ ਜਾਂਦਾ ਨਾ, ਇੱਕ ਪਾਸੇ ਸਹੀ ਹੋ ਜਾਂਦਾ ਰਹਿ ਜਾਂਦਾ। ਆ ਦੇਖੋ ਬਿਲਕੁਲ ਹੀ ਸਹੀ ਆ ਰਿਹਾ ਜੀ ਨਾਪ, ਠੀਕ ਹੈ ਜੀ। ਉਹ ਸਾਰੀ ਸਿਲਾਈ ਆਪਾਂ ਕੰਪਲੀਟ ਕਰ ਲਾਂਗੇ। ਆਪਾਂ salwar ਦੀ ਬੈਲਟ ਜੜ ਲਈ ਜੀ, ਹੁਣ ਆਪਾਂ ਦਾਮੀ ਸਿਲਾਈ ਕਰਾਂਗੇ ਜੀ ਵਲਾਂ ਦੀ, ਠੀਕ ਹੈ ਜੀ। ਇਹ ਵੀ ਪੈਰ ਪੈਰ ਦੀ ਕਰਾਂਗੇ ਸਿਲਾਈ ਦਾਮੀ, ਇਹ ਕਰਨੀ ਬਹੁਤ ਜ਼ਰੂਰੀ ਹੈ, ਨਹੀਂ ਜਿਹੜਾ ਪਿਛਲਾ ਕੱਪੜਾ ਖੜਾ ਰਹਿੰਦਾ ਹੈ ਜੀ ਇਦਾਂ, ਠੀਕ ਹੈ ਜੀ। ਜੇ ਤਾਂ ਆਪਾਂ ਇੱਥੇ ਦੇਖੋ ਇੱਕ ਜਦੋਂ ਆਪਾਂ ਓਵਰਲੌਕ ਕਰਨੀ ਹੈ ਤਾਂ ਆਪਾਂ ਸਿਲਾਈ ਨਾਲ ਨਾਲ ਲਾਓ ਬਿਲਕੁਲ ਹੀ ਇੱਥੇ ਸਾਈਡ ਤੇ, ਠੀਕ ਹੈ। ਫਿਰ ਕਰਨੀ ਜ਼ਰੂਰ ਹੈ ਦਾਮੀ। ਜੇ ਨਹੀਂ ਕਰਨੀ ਓਵਰਲੌਕ ਆਪਾਂ ਨੇ, ਠੀਕ ਹੈ, ਫਿਰ ਪੈਰ ਪੈਰ ਦੀ ਸਿਲਾਈ ਲਾਓ। ਇਹਦੀ ਸਾਰੀ ਸਿਲਾਈ ਆਪਾਂ ਕੰਪਲੀਟ ਕਰ ਲਾਂਗੇ ਸਾਰੀ। ਹੁਣ ਜੇ ਆਪਾਂ ਮੂਰੀ ਦੇ ਬੁਕਰਮ ਲਗਾਉਣਾ ਸਿੱਖਾਂਗੇ ਜੀ ਵੀ ਕਿਵੇਂ ਕਿੰਨੀ ਕਟਿੰਗ ਕਰਨੀ ਚਾਹੀਦੀ ਹੈ। ਆ ਦੇਖੋ ਆਪਣੀ ਮੂਰੀ ਤੋਂ ਜਿਹੜੀ ਬੁਕਰਮ ਕੱਟੀ ਹੈ ਅਸੀਂ 1-1 ਇੰਚ ਫਾਲਤੂ ਕੱਟੀ ਹੈ ਜੀ ਬੁਕਰਮ, ਠੀਕ ਹੈ ਜੀ। 1 ਇੰਚ ਇੱਧਰ ਤੇ 1 ਇੰਚ ਇੱਧਰ ਫਾਲਤੂ ਕੱਟੀ ਹੈ ਜੀ ਬੁਕਰਮ, ਠੀਕ ਹੈ ਜੀ।
ਆਪਾਂ ਇਹ ਕੱਪੜੇ ਦੀ ਬੁਕਰਮ ਜੜ ਲਈ ਹੈ ਜੀ, ਠੀਕ ਹੈ ਜੀ। ਹੁਣ ਆਪਾਂ salwar ਤੇ ਜੜਦੇ ਹਾਂ ਜੀ। ਉਸੇ ਤਰ੍ਹਾਂ ਆਪਾਂ ਨੇ 1 ਇੰਚ ਬਾਹਰ ਕੱਢ ਲੈਣੀ ਕੱਪੜਾ। ਤੇ ਇੱਥੇ ਕੀ ਕਰਨਾ ਆਪਾਂ ਨੇ, ਜਿਹੜੀ ਬੁਕਰਮ ਤੇ ਸਿਲਾਈ ਨਹੀਂ ਲਾਉਣੀ ਹੈਗੀ, ਕੱਪੜੇ ਸਿਲਾਈ ਲਾਉਣੀ ਹੈ ਸਾਰੀ ਲਾਗ ਲਾਗ, ਬਿਲਕੁਲ ਬੁਕਰਮ ਦੇ ਨਾਲ ਨਾਲ ਸਿਲਾਈ ਕੱਪੜੇ ਦੇ ਲਾਉਣੀ ਹੈ ਜੀ। ਠੀਕ ਹੈ, ਸਿਲਾਈ ਬਰੀਕ ਕੇ ਰੱਖਣੀ ਹੈ, ਬਿਲਕੁਲ ਨਾਲ ਨਾਲ ਲੈ ਕੇ ਜਾਣੀ ਹੈ। ਠੀਕ ਹੈ, ਹੁਣ ਆਪਾਂ ਨੇ ਕਰਨਾ ਕੀ ਆ, ਆਪਾਂ ਹੁਣ ਇਹ ਕੱਪੜੇ ਨੂੰ ਦੱਬਣਾ ਜੀ, ਜਿਹੜਾ ਆਪਾਂ ਸਿਲਾਈ ਲਾ ਕੇ ਬਾਹਰ ਕੱਢੇ ਕੱਪੜਾ, ਇਸੀ ਕੱਪੜੇ ਨੂੰ ਦੱਬਾਂਗੇ ਜੀ। ਠੀਕ ਹੈ ਜੀ, ਆਹ ਦੇਖੋ ਸਿਲਾਈ ਲਾਉਣੀ ਬੁਕਰਮ ਤੇ, ਇੱਧਰ ਨੂੰ ਮੋੜ ਲੈਣੀ। ਜਿਹੜਾ ਇਹ ਕੱਪੜਾ ਪੀਸ ਕੱਪੜਾ ਹੈ ਨਾ ਬੱਚੇ ਇੱਧਰ ਰੱਖਿਆ ਫਾਲਤੂ ਆਪਾਂ ਨੇ, ਜਿਹੜਾ ਅਟੈਚ ਕਰਿਆ ਆਪਾਂ ਨੇ ਮੂਹਰੀ ਦਾ, ਇਹਦੇ ਤੇ ਸਿਲਾਈ ਲਾਵਾਂਗੇ ਜੀ। ਗੁੰਮ ਸਿਲਾਈ ਲੱਗਦੀ ਹੈ ਇਹ ਨਾ, ਬਹੁਤ ਹੀ ਆਸਾਨੀ ਨਾਲ ਮੂਹਰੀ ਮੁੜ ਜਾਂਦੀ ਅੰਦਰ ਨੂੰ। ਆਹ ਦੇਖੋ ਸੈੱਟ ਕਰ ਕਰਕੇ ਇਦਾਂ ਮੂਹਰੀ 'ਚ ਜਿਹੜਾ ਕੱਪੜਾ ਇਦਾਂ ਸਿਲਾਈ ਲਾ ਲੈਣੀ ਆਪਾਂ ਨੇ। ਸਿਲਾਈ ਪਰ ਮੂਹਰੀ ਬਣਾਉਣੀ ਚਾਹੀਦੀ ਹੈ ਪਿਛਲੇ ਪਾਸੇ, ਜਿਹੜੀ ਮੂਹਰੀ ਆਪਣੇ ਅੰਦਰ ਨੂੰ ਮੋੜਨੀ ਹੈ ਉੱਪਰ ਸਿਲਾਈ ਆਉਣੀ ਚਾਹੀਦੀ ਹੈ ਜੀ। ਸਾਰੀ ਸਿਲਾਈ ਆਪਾਂ ਕੰਪਲੀਟ ਕਰ ਲਈ। ਆ ਹੁਣ ਦੇਖਿਓ, ਆ ਦੇਖੋ ਇਹ ਤੇ ਸਿਲਾਈ ਲਾਈ ਹੈ ਆਪਾਂ ਕੱਪੜੇ ਐਕਸਟਰਾ ਕੱਪੜੇ ਤੇ। ਆ ਦੇਖੋ ਆ ਬੜੀ ਆਸਾਨੀ ਨਾਲ ਅੰਦਰ ਨੂੰ ਫੋਲਡ ਹੋ ਜਾਂਦੀ ਹੈ ਮੂਹਰੀ, ਕੋਈ ਪੈਸੇ ਦੀ ਲੋੜ ਨਹੀਂ ਹੈਗੀ ਇਹਨੂੰ, ਕੋਈ ਕੁਛ ਆਪਣੇ ਆਪ ਹੀ ਅੰਦਰ ਫੋਲਡ ਹੋ ਜਾਂਦੀ ਹੈ। ਨਹੀਂ ਤਾਂ ਕੱਪੜਾ ਸੈੱਟ ਕਰਨਾ ਪੈਂਦਾ ਆਪਾਂ ਨੂੰ, ਪੈਸਾ ਨਾਲ ਬਿਠਾਉਣਾ ਪੈਂਦਾ ਕੱਪੜਾ। ਠੀਕ ਹੈ, ਇੱਦਾਂ ਆਪਾਂ ਸਿਲਾਈ ਲਾ ਲਾਂਗੇ ਜੀ ਹੁਣ ਨਾਲ ਨਾਲ ਬਿਲਕੁਲ। ਚਾਲ ਕਰਾਂਗੇ ਬਰੀਕ। ਆ ਦੇਖੋ ਆਪਣੇ ਆਪ ਹੀ ਮੁੜਦਾ ਕੱਪੜਾ। ਹੁਣ ਤੁਹਾਨੂੰ ਇੱਕ ਸਿਲਾਈ ਉੱਪਰ ਲਾ ਕੇ ਦਿਖਾ ਦਿੰਦੇ ਆ ਜੀ ਵੀ ਕਿਵੇਂ ਲੱਗਣੀ ਹੈ ਸਿਲਾਈ। ਇਹ ਨਾ ਹੁਣ ਮੂਹਰੀ ਵੱਧ ਗਈ ਹੈ ਕੱਪੜਾ ਆਪਣੀ, ਜਿੰਨੀ ਆਪਾਂ ਨੇ ਮੂਹਰੀ ਰੱਖੀ ਸੀ ਨਾ, ਤਿਆਰ ਮੂਹਰੀ ਸੀ, ਉਹ ਕਾਫੀ ਮੂਹਰੀ ਵੱਧ ਗਈ ਹੈ। ਤੁਹਾਨੂੰ ਦਿਖਾਉਣੇ ਆ ਜੀ। ਮੂਹਰੀ ਕਰਨ ਤੋਂ ਪਹਿਲਾਂ ਇਹ ਕਟਿੰਗ ਕਰਨਾ ਜ਼ਰੂਰੀ ਹੈ ਜੀ ਕੱਪੜਾ, ਨਹੀਂ ਤਾਂ ਆਪਣਾ ਬਹੁਤ ਟਾਈਮ ਖਰਾਬ ਹੋ ਜਾਂਦਾ ਜੀ। ਬਹੁਤ ਬੜੀਆਂ ਮੂਹਰੀਆਂ ਬਣ ਜਾਂਦੀਆਂ ਜੀ, ਟਾਈਮ ਵੀ ਖਰਾਬ ਹੁੰਦਾ, ਧਾਗਾ ਵੀ ਖਰਾਬ ਹੁੰਦਾ ਹੈ। ਆ ਦੇਖੋ ਜਿਹੜਾ ਕੱਪੜਾ ਸੀ ਨਾ, ਇਹ ਕੱਟ ਦਿੰਦੇ ਆਪਾਂ, ਜਿਹੜਾ ਫਾਲਤੂ ਕੱਪੜਾ ਲੱਤਾ ਸੀ ਆਪਾਂ ਨੇ ਪਹਿਲਾਂ, ਇਹ ਕੱਟ ਤਾ ਦੋਨੇ ਪਾਸੇ। ਠੀਕ ਹੈ ਜੀ। ਹੁਣ ਆਪਾਂ ਮੂਹਰੀ ਨਾਪਦੇ ਹਾਂ ਜੀ ਕਿੰਨੀ ਮੂਹਰੀ ਹੈ।
ਆ ਦੇਖੋ, ਮੂਹਰੀ ਬਣਾਉਣ ਤੋਂ ਪਹਿਲਾਂ ਇਹ ਨਾਪਣਾ ਜ਼ਰੂਰੀ ਹੈ ਜੀ। 6.5 ਸਾਡੀ ਮੂਹਰੀ ਤਿਆਰ ਹੈ ਜੀ। ਆਪਾਂ 1 ਇੰਚ ਫਾਲਤੂ ਲਵਾਂਗੇ, 7.5 ਇੰਚ ਇਹ ਕਟਿੰਗ ਕਰ ਦਾਂਗੇ। 6.5 ਇੰਚ ਸਾਡੀ ਮੂਹਰੀ ਤਿਆਰ ਹੈ ਜੀ ਤੇ ਆਪਾਂ 7.5 ਇੰਚ ਕਟਿੰਗ ਕਰਾਂਗੇ। ਕਈ ਵਾਰ ਕੀ ਹੁੰਦਾ, ਹੁਣ ਜਿਹੜੀ ਸਾਡੀ 6.5 ਦੀ ਸਿਲਾਈ ਆ ਰਹੀ ਹੈ ਨਾ, ਉਹ ਆਹ ਦੇਖੋ ਇੱਥੇ ਸਿਲਾਈ ਆ ਰਹੀ ਹੈ, ਸਿਲਾਈ ਪਰ ਸਿਲਾਈ ਆ ਰਹੀ ਹੈ ਜੀ। ਕਈ ਵਾਰ ਮਸ਼ੀਨ ਚੱਕਦੀ ਨਹੀਂ ਧਾਗਾ ਹੈਗਾ, ਥੋੜੀ ਅੱਗੇ ਪਿੱਛੇ ਕਰ ਲਓ ਜੀ ਸਿਲਾਈ, ਮਤਲਬ 6.75 ਕਰ ਲਾਂਗੇ ਜੀ ਅਸੀਂ। ਇਹ ਗੱਠ ਜੀ ਬਣ ਜਾਂਦੀ ਹੈ ਜੀ ਜਦੋਂ ਆਪਾਂ ਮੋੜਦੇ ਹਾਂ ਜੀ। ਕਿਉਂਕਿ ਆਪਾਂ ਪੱਲੇ ਵੀ ਇੰਨੀ ਪਾਏ ਹੋਏ ਆ ਨੇ 13 ਇੰਚ ਦੇ, 6.5 ਇੰਚ ਮੂਹਰੀ ਤਿਆਰ ਹੈ ਸਾਡੀ। ਐਸ ਕਰਕੇ ਸਿਲਾਈ ਪਰ ਇਹ ਨਿਸ਼ਾਨ ਆ ਰਿਹਾ ਹੈ, ਥੋੜੀ ਅੱਗੇ ਪਿੱਛੇ ਕਰਕੇ ਲਾਵਾਂਗੇ। ਜੇ 6.75 ਪਰ ਆਪਾਂ ਮੂਹਰੀ ਕਰਦੇ ਆ, ਥੋੜੇ ਆਪਾਂ ਹੋਰ ਵਧਾ ਦਾਂਗੇ ਅੱਗੇ, 7.75 ਪਰ ਇਹ ਵਧਾ ਦਾਂਗੇ ਜੀ। ਤੇ ਇੱਥੇ ਆਪਾਂ ਕਟਿੰਗ ਕਰ ਦਾਂਗੇ ਜਿਹੜੀ ਐਕਸਟਰਾ ਮੂਹਰੀ ਹੈ ਜੀ, ਥੋੜੀ ਗਾਂਹ ਤਾਂ ਕਰ ਦਾਂਗੇ, ਸਿੱਧੀ ਕਾਟ ਪਾ ਦਾਂਗੇ। ਤੇ ਹੁਣ ਮੂਹਰੀ ਬਣਾਉਣੀ ਹੈ ਜੀ ਇਹਦੇ ਪਰ ਹੁਣ, ਕਿਉਂਕਿ ਕੱਪੜਾ ਘੱਟ ਵੱਧ ਨਹੀਂ ਹੈਗਾ ਬਿਲਕੁਲ ਵੀ ਹੈਗਾ, ਠੀਕ ਹੈ। ਐਦਾਂ ਤੁਸੀਂ ਮੂਹਰੀ ਬਣਾ ਸਕਦੇ ਆ। ਪਹਿਲਾਂ ਤਿਆਰ ਮੂਹਰੀ ਕਰਕੇ 1 ਇੰਚ ਕੱਪੜਾ ਫਾਲਤੂ ਲਿਆ ਕਟਿੰਗ ਕਰ ਲੈਣੀ, ਫਿਰ ਮੂਹਰੀ ਬਣਾਇਆ ਕਰੋ ਜੀ। ਐਸਾ ਟਾਈਮ ਵੀ ਬਚਦਾ ਤੇ ਆਪਣੀ ਮੂਹਰੀ ਵਧੀਆ ਬਣ ਜਾਂਦੀ ਹੈ ਜੀ ਸਫਾਈ ਨਾਲ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ ਜੀ।